ਫਗਵਾੜਾ-ਹੁਸ਼ਿਆਰਪੁਰ ਰੋਡ ਤੇ ਚੜ੍ਹਦੀ ਸਵੇਰ ਹੀ ਦਰਦਨਾਕ ਸੜਕੀ ਹਾਦਸਾ ਵਾਪਰਿਆ। ਦਰਅਸਲ ਇੱਥੇ ਮੋਟਰਸਾਈਕਲ ਸਵਾਰ ਨੌਜਵਾਨ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਫਗਵਾੜਾ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਿਊਟੀ ਤੇ ਤੈਨਾਤ ਡਾਕਟਰਾਂ ਵੱਲੋਂ ਨੌਜਵਾਨ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਦਰਅਸਲ ਮ੍ਰਿਤਕ ਦੀ ਪਛਾਣ ਬਲਜਿੰਦਰ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਫਿਰੋਜ਼ਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮ੍ਰਿਤਕ ਦੀ ਭੈਣ ਬਲਵਿੰਦਰ ਕੌਰ, ਜਿਸ ਦਾ ਇਹ ਕਹਿਣਾ ਹੈ ਕਿ ਉਹ ਨਕੋਦਰ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਨੌਕਰੀ ਕਰਦੀ ਹੈ ਤੇ ਉਸ ਦਾ ਭਰਾ ਜੋ ਕਿ ਢਾਡੀ ਜੱਥੇ ਦੇ ਨਾਲ ਕੀਰਤਨ ਕਰਦਾ ਹੈ, ਫਿਰੋਜ਼ਪੁਰ ਤੋਂ ਉਸ ਕੋਲ ਨਕੋਦਰ ਆਇਆ ਸੀ ਤੇ ਸਵੇਰੇ ਸੱਤ ਵਜੇ ਦੇ ਕਰੀਬ ਉਸ ਦਾ ਭਰਾ ਢਾਡੀ ਜੱਥੇ ਦੇ ਨਾਲ ਪ੍ਰੋਗਰਾਮ ਲਗਾਉਣ ਦੇ ਲਈ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਘਰੋਂ ਨਿਕਲਿਆ ਸੀ, ਪਰ ਫਗਵਾੜਾ-ਹੁਸ਼ਿਆਰਪੁਰ ਰੋਡ ਤੇ ਹਾਦਸਾ ਵਾਪਰਿਆ ਤੇ ਇਸ ਮੰਦਭਾਗੇ ਹਾਦਸੇ ਦੇ ਵਿੱਚ ਨੌਜਵਾਨ ਦੀ ਜਾਨ ਚਲੀ ਗਈ ਹੈ। ਹਾਲਾਂਕਿ ਪੁਲਿਸ ਨੇ ਜਿਹੜੇ ਬਿਆਨ ਨੇ ਉਹ ਦਰਜ ਕਰ ਲਏ ਨੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਕੌਰ ਹੈ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਅਸੀਂ ਫਿਰੋਜ਼ਪੁਰ ਦੇ ਹਾਂ, ਨਕੋਦਰ ਡਿਊਟੀ ਕਰਦੇ ਹਾਂ ਗੁਰਦੁਆਰਾ ਸਾਹਿਬ ਦੀ। ਇਹ ਮੇਰਾ ਭਰਾ
ਹਾਂਜੀ, ਅਤੇ ਕੀ ਮਾਮਲਾ ਕੀ ਜਿਹੜਾ ਤੁਸੀਂ ਅੱਜ ਸਿਵਲ ਹੋਸਪਿਟਲ 'ਚ ਆਏ ਆ?
ਮੇਰਾ ਭਰਾ ਆ ਜੀ, ਉਹਦਾ ਐਕਸੀਡੈਂਟ ਹੋ ਗਿਆ ਜੀ।
ਹਾਂਜੀ, ਕੀ ਨਾਂ ਭਰਾ ਦਾ ਤੁਹਾਡੇ ਦਾ?
ਬਲਜਿੰਦਰ ਸਿੰਘ ਆ ਜੀ।
ਹਾਂਜੀ।
ਬਲਜਿੰਦਰ ਸਿੰਘ ਆ।
ਅੱਛਾ ਜੀ, ਕਿੱਥੇ ਦੇ ਰਹਿਣ ਵਾਲੇ ਆ?
ਇਹ ਵੀ ਫਿਰੋਜ਼ਪੁਰ ਦਾ ਸੀ।
ਫਿਰੋਜ਼ਪੁਰ ਦੇ ਮਾਲਮ ਦੇ ਆ ਜੀ।
ਇਹ ਰਾ ਇਹ ਰਾਤ ਦਾ ਮੇਰੇ ਕੋਲ ਹੀ ਆਇਆ, ਅਸੀਂ ਗੁਰਦੁਆਰੇ ਇਕੱਠੇ ਹੀ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਫਿਰੋਜ਼ਪੁਰ ਦੇ ਹਾਂ।
ਅੱਛਾ, ਤੁਹਾਡੇ ਕੋਲ ਆਏ ਸੀ ਰਾਤੀ?
ਹਾਂਜੀ, ਹਾਂਜੀ, ਇਹ ਰਾਤ ਦਾ ਮੇਰੇ ਕੋਲ ਸੀ, ਸਵੇਰੇ ਸੱਤ ਕੁ ਵਜੇ ਤਿਆਰ ਹੋ ਕੇ ਆਇਆ। ਪ੍ਰੋਗਰਾਮ ਸੀ ਇਹਦਾ, ਢਾਡੀ ਜਥੇ ਨਾਲ ਜਾਂਦਾ ਹੈ ਜੀ।
ਹਾਂਜੀ।
ਹਾਂਜੀ।
ਕਾਹਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀ।
ਭੈਣ ਜੀ, ਹੋਇਆ ਕਿੱਥੇ ਕੁ ਐਕਸੀਡੈਂਟ?
ਹੁਸ਼ਿਆਰਪੁਰ ਰੋਡ ਤੇ ਕਹਿੰਦੇ ਆ, ਉੱਥੇ ਹੋਇਆ ਜੀ।
ਕਾਹਦੇ ਨਾਲ ਹੋਇਆ ਇਹ?
ਹਾਂ, ਟਰਾਲੀ ਸੀ, ਪਤਾ ਨਹੀਂ, ਮੈਂ ਦੇਖਿਆ ਨਹੀਂ।
ਕਿੰਨੇ ਕੁ ਵਜੇ ਹੋਇਆ ਇਹ, ਪਤਾ ਕੁਛ?
ਨਹੀਂ, ਇੰਨਾ ਟਾਈਮ ਨਹੀਂ, ਸੱਤ ਵਜੇ ਘਰੋਂ ਤੁਰ ਆਇਆ ਮੇਰੇ ਕੋਲ ਉੱਥੋਂ।
ਤੁਹਾਡੇ ਕੋਲ ਸੱਤ ਵਜੇ ਆਇਆ।
ਹਾਂਜੀ, ਸੱਤ ਵਜੇ ਮੇਰੇ ਕੋਲ ਆ ਗਿਆ ਘਰੋਂ।
ਇਹ
ਅੱਠ ਕੁ ਵਜੇ ਜਦ ਸਾਨੂੰ ਪਤਾ ਲੱਗ ਗਿਆ ਸੀਗਾ।
ਹਾਂਜੀ।
ਅਤੇ ਇਹਨਾਂ ਦੇ ਡੈਡੀ ਦਾ ਨਾਂ ਕੀ ਆ?
ਸੁਖਦੇਵ ਸਿੰਘ ਹੈ ਜੀ ਮੇਰੇ ਡੈਡੀ ਦਾ ਨਾਮ।
ਸੁਖਦੇਵ।
ਹਾਂਜੀ।
ਤੁਹਾਡਾ ਨਾਂ ਕੀ ਹੈ ਜੀ?
ਬਲਵਿੰਦਰ ਕੌਰ।
ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਅ, ਮੈਂ ਡਾਕਟਰ ਜੈ ਚੰਦਰ, ਸਵੇਰੇ ਮਾਰਨਿੰਗ ਡਿਊਟੀ 'ਤੇ ਤੈਨਾਤ ਸਾਂ, ਤਾਂ ਤਕਰੀਬਨ ਅੱਠ ਵਜੇ ਦੇ ਕਰੀਬ ਅ, ਹੁਸ਼ਿਆਰਪੁਰ ਰੋਡ ਦੇ ਉੱਪਰ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਬਲਜਿੰਦਰ ਸਿੰਘ ਨਿਵਾਸੀ ਫਿਰੋਜ਼ਪੁਰ ਦਾ, ਉਹਦੀ ਮਤਲਬ ਕਿ ਡੈਥ ਹੋ ਗਈ।
ਸਰ, ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ, ਕੁਛ ਪਤਾ ਚੱਲਾ?
ਇਹ ਐਕਸੀਡੈਂਟ ਉਹਨਾਂ ਨੇ ਦੱਸਿਆ ਨਹੀਂ, ਇੱਕ ਸੌ ਅੱਠ ਵਾਲਿਆਂ ਨੇ ਦੱਸਿਆ ਕਿ ਇਹਦੇ ਮਤਲਬ ਪ੍ਰੋਪਰ ਨਹੀਂ ਪਤਾ ਕਿਹਦੇ ਨਾਲ ਹੋਇਆ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਖਾਸ ਰਿਪੋਰਟ।